ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੋਗ ਦੇ ਵਿੱਚ। ਤੇ ਦੇਖੋ ਖੇਤਾਂ ਦੀ ਸੈਰ, ਦੇਖੋ ਕਿਵੇਂ ਪਾਣੀ ਜਾਂਦਾ ਆਰਾਮ ਨਾਲ, ਠੰਡੀ ਠੰਡੀ ਹਵਾ, ਮੌਸਮ ਵਿੱਚ ਬਹੁਤ ਤਬਦੀਲੀ ਆ ਗਈ। ਅੱਜ ਆਖਦੇ ਆ ਮੀਂਹ ਪਏਗਾ। ਹਾਂ ਹਾਂ, ਪੰਜਾਬ ਵਰਗੀ ਰੀਸ ਨਹੀਂ ਜੇ ਸਰਕਾਰਾਂ ਚੱਜਦੀਆਂ ਹੋਣ। ਉਧਰ ਫਿਰਦੇ ਸੀ ਸਿਮਰਨ ਤੇ ਮੈਂ ਪਸ਼ੂ ਪਾਣੀ ਪਿਆ ਕੇ ਆਇਆ ਸੀਗਾ, ਚੈੱਕ ਕਰਦੇ ਕਰੀ ਕੀ ਜਾਂਦੇ ਆ। ਇੱਥੇ ਮੈਨੂੰ ਲੱਗਦਾ ਨਾ ਖੱਬਲ ਉੱਗ ਰਿਹਾ ਸੀ ਥੋੜ੍ਹਾ ਜਿਹਾ ਥਾਂ, ਦੋ ਤਿੰਨ ਗੇੜੇ ਤੇ ਉਹ ਹੀ ਲਾਉਂਦੇ ਆ ਸ਼ਾਇਦ। ਤੇ ਆਪਣਾ ਮਿੱਤਰੋ ਝੋਨਾ ਲੇਟ ਹੋਈ ਜਾਂਦਾ, ਕੋਈ ਨਹੀਂ ਲਾਵਾਂਗੇ ਕਿਉਂਕਿ ਇਸ ਆ ਪਛੇਤਾ ਝੋਨੇ ਬੜਾ ਵਧੀਆ ਚੱਲਦਾ। ਤੇ ਮਿੱਤਰੋ ਵੱਟ ਆਪਾਂ ਪਹਿਲੀ ਵਾਰ ਪਾਈ ਆ ਤੇ ਮਾੜੀ ਮੋਟੀ ਟੇਢੀ ਹੋ ਸਕਦੀ ਆ, ਕਿਉਂਕਿ ਜਿੰਦਰ ਆਪਾਂ ਪਹਿਲੀ ਵਾਰ ਚਲਾਇਆ ਸੀ ਟਰੈਕਟਰ ਮਗਰ। ਪਹਿਲਾਂ ਸਿਮਰੀ ਪਾਉਂਦਾ ਹੁੰਦਾ ਵੱਟਾਂ ਵੱਟਾਂ, ਮੈਂ ਕਦੇ ਵੱਟਾਂ ਵੱਟਾਂ ਦੇਖਿਆ ਨਹੀਂ, ਵੱਟ ਆਪਾਂ ਪਹਿਲੀ ਵਾਰ ਪਾਈ ਸੀ। ਮੈਂ ਕਿਹਾ ਪਾ ਕੇ ਦੇਖ ਲਈਏ, ਫਿਰ ਵੀ ਮਾੜੀ ਮੋਟੀ ਟੇਢੀ ਆ। ਮੈਨੂੰ ਲੱਗਦਾ ਟਰੈਕਟਰ ਨੂੰ ਪੰਦਰਾਂ ਹਲ ਦੇਣੇ ਪੈਣਗੇ ਬਣਾ ਕੇ, ਗਿਆਰਾਂ ਦੇ ਤਾਂ ਭੋਰਾ ਹੀ ਨਹੀਂ ਪਰਵਾਹ ਕਰਦਾ। ਟਰਬੋ ਫਿੱਟ ਕਰ ਗਏ ਮਿੱਤਰੋ, ਟਰਬੋ ਹੈ, ਟਰਬੋ ਲੈ ਕੇ ਆ ਗਿਆ ਇੱਕ। ਨਹੀਂ ਸਵਰਾਜ ਦਾ ਟਰਬੋ ਵੀ ਬਾਹਲੀ ਸਿਰਾ ਫਿੱਟ ਹੁੰਦੀ ਹੈ। ਮਿੱਤਰੋ ਆਪਾਂ ਆ ਗਏ ਜਮਾਂ ਧੋੜੇ ਦੇ ਨਾਲ ਤੇ ਉਹਰੇ ਆਪਣਾ ਘਰ। ਹੋ ਗਿਆ, ਹੋ ਗਿਆ। ਇੱਥੇ ਕੀ ਸੀ? ਪਾਣੀ ਕਾਹਤੋਂ ਨਹੀਂ ਲਾਇਆ? ਪਾਣੀ ਕਾਹਤੋਂ ਨਹੀਂ ਲਾਇਆ?
ਉਰੇ ਲਿਆ ਬੈਗ। ਉਹ ਪੱਟਣ ਚੱਲ ਚੱਲ ਹਲ ਲਾ ਕੇ ਘਰ ਲੱਤਾਂ।
ਤੇ ਪਹਿਲਾਂ ਕਦੋਂ ਚੱਕ ਲਏ?
ਇੱਧਰ ਰੱਖ। ਠੀਕ ਹੈ। ਚੱਲ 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 ਚੱਲ। ਬਸ।
ਅੱਧਾ ਰੱਖ।
ਚੱਲ ਗਿਆ ਤੇਰਾ ਵਾ, ਚੱਲ ਗਿਆ ਨਿੱਕਾ ਜਿਹਾ ਉਹ। ਹੈਂ? ਤੇਰਾ ਵੱਲ ਨਿੱਕਾ ਜਿਹਾ।
ਕਿਹੜਾ?
ਉਹ ਪਨੀਰ ਦੇ ਨਾਲ ਜੇ ਸੁੱਕ ਜੂਗਾ।
ਪਨੀਰੀ ਦੇ ਨਾਲ ਜਿਹੜੀਆਂ ਗੱਲੀਆਂ ਨਹੀਂ ਆ।
ਉਹ ਨਹੀਂ ਆਣੀ ਭਰਾਵਾ, ਚੱਲ ਨਿੱਕੀ ਜਾਰੀ ਦੇ।
ਅੱਛਾ ਵਾਹ, ਚੱਲ ਹੌਲੀ ਚੱਲੀ।
ਡੈਡੀ ਕੀ ਆਂਦਾ ਅੱਜ ਮੌਸਮ? ਗੱਲਾਂ ਸੁਣਾ ਆਪਣੇ ਸਬਸਕ੍ਰਾਈਬਰ ਡੈਡੀ ਦੀਆਂ ਗੱਲਾਂ। ਮੌਸਮ ਕੀ ਆਂਦਾ?
ਮੌਸਮ ਮੀਂਹ ਆਊਗਾ ਕੱਲ ਨੂੰ।
ਲੈ ਅੱਜ ਆਊਗਾ,
ਅੱਜ ਅੱਧਾ ਆਊਗਾ।
ਐਵੇਂ ਅੱਧਾ ਆਊਗਾ।
ਹੁਣ ਬਹਾ ਦਿੰਦੇ ਆਪਾਂ, ਮਤਲਬ ਪਾਣੀ ਛੱਡਦੇ ਨਾਲ ਕੱਲੇ ਪਨੀਰੀ ਪਨੂਰੀ ਕੱਢਿਆ ਕਰਾਂਗੇ।
ਮਿੱਤਰੋ ਅੱਠ ਵੱਜ ਕੇ ਛਪੰਜਾ ਮਿੰਟ ਇਕੱਤੀ ਸਕਿੰਟ ਟਾਈਮ ਹੋ ਚੁੱਕਿਆ ਤੇ ਸਾਰੇ ਜਾਣੇ Gill farm ਨੂੰ ਕਰ ਲਿਓ ਸਬਸਕ੍ਰਾਈਬ।
ਉਹ ਤਾਂ ਗਿੱਲੇ ਠੀਕ ਨਹੀਂ ਹੁੰਦਾ ਫਿਰ, ਜੇ ਪਰ ਨਾ ਕੱਟਿਆ ਸੀ ਆਪਾਂ ਕਈਆਂ ਨਾ ਤੇ ਸੁੱਕ ਸੁੱਕ ਨਾ ਨਾ ਪਨੀਰੀ ਦੇ ਵੜਦੇ ਨਾ ਨਾਲ ਹੀ ਪਾਰ ਤਕੜੀ ਵਿੱਚ ਪਾ ਦਿੰਦੇ ਆ।
ਹੋਰ ਅਲੀਆਂ ਦੇ ਥਾਂ ਵੀ ਮਾਰ ਦਿੰਦਾ,
ਇਹਦਾ ਵਿੱਚ ਵੱਜੀ ਜਾਣੀ ਕੀ ਆਖਿਆ ਨੂੰ ਬੈਗ ਲਿਆ। ਹਾਂ ਹਾਂ, ਇਹਦਾ ਕੱਦੂ ਵੱਜੂਗਾ ਨਾ।
ਆ ਤਾਂ ਮਾਰ ਦਿੰਦਾ। ਚਾ ਫਿਰ ਰਹਿਣ ਦੇ,
ਇਹਦਾ ਜੇ ਇੱਥੇ ਕਿੰਨੇ ਢਾਲ ਲੈ ਕੇ ਆਉਣਾ
ਹਾਲ ਨਹੀਂ ਲਾਉਂਦਾ, ਡਰਦਾ ਬਹੁਤ ਆ,
ਲਾਈ ਤਾਂ ਜਾਂਦਾ
ਪੂਰੇ ਨਹੀਂ ਲਾਉਂਦਾ।
ਆਹ ਬਸ ਫਟ ਪਾ ਕੇ ਮੂਹਰੇ ਹੀ ਆ, ਪੌਣੀ ਨਹੀਂ ਸੀ ਆਇਆ।
ਕੋਈ ਨਹੀਂ,
ਜਿਵੇਂ ਆ ਇਹੋ ਜਿਹਾ ਵਿੱਚ ਪਾ ਆਉਂਦੇ ਆ, ਸੁੱਕ ਜੂਗਾ।
ਅੱਜ ਠੰਡ ਅੱਜ ਮਿੱਟੀ ਮਿੱਟੀ ਲਾ ਲਗੇ,
ਪਨੀਰੀ ਲਾਈਏ ਅੱਜ
ਅੱਜ ਮਿੱਟੀ ਲਾ ਗਏ ਉੱਥੇ ਨਾਲ ਸਬਜ਼ੀ ਵਾਲੇ ਥਾਂ ਨਾਲ ਮਿੱਟੀ ਲਾਉਣ ਵਾਲੀ ਪਈ ਆ
ਲਾਉਣੀ ਰਜਿੰਦਰੀ ਨਾਲ।
ਤੇ ਆ ਵੀ ਸੈੱਟ ਕਰਨ ਵਾਲੀ ਆ ਮਾੜੀ।
ਇਹ ਸੁੱਕ ਜਾਣਾ ਕੱਪੜ ਜਿਹਾ ਸਾਰਾ।
ਆ ਤਾਂ ਖੇਡਾਂ ਹੀ ਖੇਡਦਾ।